ਇਲਜ਼ਾਮ ਬਹੁਤ ਸਾਰੇ ਨੇ ਕਿ ਤੁਹਾਡੇ ਪਿੰਡ ਦੇ ਕੋਈ ਪਲਾਟ ਦਿੱਤੇ ਗਏ, ਉਹ ਅ, ਮੌਜੂਦਾ ਐਮਐਲਏ ਕੁਲਵੰਤ ਸਿੰਘ ਨਹੀਂ ਵੰਡਦੇ ਰਹੇ।
ਨਹੀਂ ਨਹੀਂ, ਉਹਨਾਂ ਦੇ ਵਿੱਚ ਐਮਐਲਏ ਸਾਹਿਬ ਦਾ ਜਾਂ ਪੰਚਾਇਤ ਦਾ ਕਿਸੇ ਦਾ ਵੀ ਕੋਈ ਰੋਲ ਨਹੀਂ ਹੈ। ਉਹ ਹਾਈ ਕੋਰਟ ਤੋਂ ਸਟੇ ਹੋ ਚੁੱਕੇ ਆ, ਇਹ ਤੁਸੀਂ ਦੇਖ ਸਕਦੇ ਆ।
ਬਲਬੀਰ ਸਿੱਧੂ ਵੱਲੋਂ ਇਹ ਇਲਜ਼ਾਮ ਕਿਉਂ ਹੈ ਕਿ ਇਸ ਦੇ ਵਿੱਚ ਅੜਿੱਕਾ ਮ- ਮੌਜੂਦਾ ਸਰਕਾਰ ਬਣ ਰਹੀ ਹੈ?
ਇਹ ਕੁਛ ਨਹੀਂ ਹੈਗਾ ਇਹਦੇ, ਇਹਨਾਂ ਨੂੰ ਦੋ ਹਜ਼ਾਰ ਸਤਾਈ ਦਿਖ ਰਿਹਾ ਹੈਗਾ, ਇਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸਤਾਈ ਦੇਖ ਕੇ। ਇਹ ਕੁਛ ਨਾ ਕੁਛ ਨਵਾਂ ਕੱਢ ਕੇ ਲਿਆਂਦੇ ਆ, ਜਿਹੜਾ ਕਿ ਬਿਲਕੁਲ ਹੀ ਝੂਠ ਹੈ। ਸਹੀ ਗੱਲ ਹੈ, ਪੁਰਾਣੇ ਸਰਪੰਚ ਸਾਹਿਬ ਨੇ ਵੀ ਕਿਹਾ ਚੁੱਕੇ ਆ ਅਵਤਾਰ ਸਿੰਘ ਵੀ ਇਹ ਤੀਜੇ ਜਾਂ ਚੌਥੇ ਨੰਬਰ ਤੇ ਚੱਲ ਰਹੇ ਆ ਸਰਵੇ ਤੇ, ਇਹ ਇਹਨਾਂ ਨੂੰ ਬਖਲਾਏ ਹੋਏ ਆ ਇਹ। ਤੇ ਜਿਹੜਾ ਮਕਾਨ ਦੀ ਗੱਲ ਕਰ ਰਹੇ ਸੀਗੇ, ਇਹ ਲੈਂਟਰ ਰੁਕਿਆ ਹੋਇਆ ਹੈਗਾ। ਇਹ ਲੈਂਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗਿਆਰਾਂ ਹਜ਼ਾਰ ਵੋਲਟੇਜ ਆ ਰਹੀ ਹੈ ਤੇ ਇਹਦੇ ਵਿਚਕਾਰ ਖੰਭਾ ਖੜਿਆ ਹੈਗਾ। ਮੇਨ ਤਾਂ ਇਹ ਕਾਰਨ ਹੈ ਵੀ ਇਹ ਮਕਾਨ ਤਾਂ ਨਹੀਂ, ਲੈਂਟਰ ਤਾਂ ਨਹੀਂ ਪਿਆ ਇੱਥੇ ਲਾਈਨ 'ਚ ਵਿਚਕਾਰ।
ਜੇ ਸਿੱਧੂ ਸਾਹਿਬ ਕਹਿੰਦੇ ਆ ਕਿ ਮੈਂ ਪਲਾਟ ਦਿੱਤੇ, ਤਾਂ ਸੱਤਰ ਪਿੰਡਾਂ ਚੋਂ ਤਿੰਨ ਪਿੰਡਾਂ 'ਚ ਪਲਾਟ ਦਿੱਤੇ ਗਏ, ਬਾਕੀ ਪਿੰਡਾਂ 'ਚ ਕਿਉਂ ਨਹੀਂ ਦਿੱਤੇ ਗਏ? ਅਸੀਂ ਬਲਬੀਰ ਸਿੱਧੂ ਦੇ ਨਾਲ ਵੀਹ ਸਾਲ ਕੰਮ ਕੀਤਾ ਜੀ। ਉਹਨਾਂ ਨੂੰ ਰਿਕੁਐਸਟ ਕੀਤੀ ਬਾਰ-ਬਾਰ ਜਾ ਕੇ, ਸਿੱਧੂ ਸਾਹਿਬ, ਇਹ ਗਰੀਬ ਪਰਿਵਾਰਾਂ ਦਾ ਕੋਈ ਮਸਲਾ ਹੱਲ ਕਰੋ, ਇਹਨਾਂ ਦਾ ਕੋਈ ਮਸਲਾ ਹੱਲ ਕਰੋ, ਇਹਨਾਂ ਨੂੰ ਇਹਨਾਂ ਨੂੰ ਇੰਤਕਾਲ ਕਰਵਾ ਕੇ ਇਹਨਾਂ ਨੂੰ ਮਾਲਕ ਬਣਵਾਓ। ਉਹ ਕਹਿੰਦੇ ਕੋਈ ਗੱਲ ਨਹੀਂ, ਕਰਦੇ ਆ ਜੀ, ਕਰਦੇ ਆ ਜੀ। ਹੋਣਾ ਕੀ ਸੀ? ਮਸਲਾ ਤਾਂ ਕੀ ਹੱਲ ਕਰਨਾ ਸੀ ਜੀ? ਦੋ ਹਜ਼ਾਰ ਇੱਕੀ ਚ ਜਦੋਂ ਦੋ ਹਜ਼ਾਰ ਬਾਈ ਆਂਦਾ ਦਿਖਿਆ, ਦੋ ਹਜ਼ਾਰ ਇੱਕੀ ਚ ਆਪਣੇ ਹੀ ਬੰਦਿਆਂ ਤੋਂ ਸਟੇ ਕਰਵਾਤੀ ਸੀ।
ਪਿਛਲੇ ਦਿਨੀ ਸਾਬਕਾ ਮੰਤਰੀ ਬਲਬੀਰ ਸਿੱਧੂ ਹੋਰਾਂ ਵੱਲੋਂ ਮੀਡੀਆ ਦੇ ਸਾਹਮਣੇ ਆ ਕੇ ਕੁਝ ਇਲਜ਼ਾਮ ਲਾਏ ਗਏ। ਇਲਜ਼ਾਮ ਸੀ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਤੇ ਕਿ ਉਹਨਾਂ ਵੱਲੋਂ ਕੁਝ ਪਿੰਡਾਂ ਦੇ ਵਿੱਚ ਜੋ ਅ, ਗਰੀਬ ਤਬਕੇ ਨੂੰ ਪਲਾਟ ਦਿੱਤੇ ਜਾਂਦੇ ਆ, ਉਹਨਾਂ ਤੇ ਉਸਾਰੀ ਨਹੀਂ ਕਰਵਾਈ ਜਾ ਰਹੀ, ਉਸ ਦੇ ਵਿੱਚ ਅੜਿੱਕਾ ਲਾਇਆ ਜਾ ਰਿਹਾ ਹੈ। ਪਰ ਹੁਣ ਇਸ ਪੂਰੀ ਪੂਰੇ ਜਿਹੜੇ ਇਲਜ਼ਾਮ ਸੀ ਉਹਨਾਂ ਦਾ ਖੁਲਾਸਾ ਹੋ ਗਿਆ, ਸੱਚ ਬਿਲਕੁਲ ਸਾਹਮਣੇ ਆ ਗਿਆ, ਉਹਨਾਂ ਪਿੰਡਾਂ ਦੇ ਲੋਕ ਸਾਹਮਣੇ ਆ ਗਏ ਕਿ ਅਸਲ ਦੇ ਵਿੱਚ ਉੱਥੇ ਹੋਇਆ ਕੀ ਸੀ, ਕੌਣ ਅੜਿੱਕਾ ਬਣ ਰਿਹਾ, ਕੌਣ ਉਸ ਕੰਮ ਨੂੰ ਪੂਰਿਆਂ ਕਰਵਾਉਣਾ ਚਾਹੁੰਦਾ ਹੈ। ਇਹ ਵੀ ਗੱਲ ਜਿਹੜੀ ਹੈ ਸਾਹਮਣੇ ਆ ਗਈ ਹੈ। ਉਹਨਾਂ ਪਿੰਡਾਂ ਦੇ ਅ, ਜਿਹੜੇ ਨੁਮਾਇੰਦੇ ਆ ਉਹ ਮੇਰੇ ਨਾਲ ਨੇ। ਇਹ ਸਰਪੰਚ ਸਾਹਿਬ ਨੇ ਪਿੰਡ ਕੁਰੜਾ ਦੇ ਔਰ ਇਹ ਨੁਮਾਇੰਦੇ ਨੇ ਪਿੰਡ ਕੁਰੜੀ, ਜਿਨ੍ਹਾਂ ਪਿੰਡਾਂ ਦਾ ਨਾਮ ਅ, ਬਲਬੀਰ ਸਿੱਧੂ ਹੋਰਾਂ ਨੇ ਲਿਆ। ਇਸ ਦੇ ਵਿੱਚ ਸੱਚ ਕੀ ਆ, ਸਾਰੀ ਕਹਾਣੀ ਸਮਝਾਂਗੇ। ਵੀਰ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ, ਮੈਂ ਸਰਪੰਚ ਆ ਪਿੰਡ ਕੁਰੜੇ ਤੋਂ।
ਅੱਛਾ, ਅ, ਇਲਜ਼ਾਮ ਬਹੁਤ ਸਾਰੇ ਨੇ ਕਿ ਤੁਹਾਡੇ ਪਿੰਡ ਦੇ ਕੋਈ ਪਲਾਟ ਦਿੱਤੇ ਗਏ, ਉਹ ਅ, ਮੌਜੂਦਾ ਐਮਐਲਏ ਕੁਲਵੰਤ ਸਿੰਘ ਨਹੀਂ ਵੰਡਦੇ ਰਹੇ।
ਨਹੀਂ ਨਹੀਂ, ਉਹਨਾਂ ਦੇ ਵਿੱਚ ਐਮ ਐਲ ਏ ਸਾਹਿਬ ਦਾ ਜਾਂ ਪੰਚਾਇਤ ਦਾ ਕਿਸੇ ਦਾ ਵੀ ਕੋਈ ਰੋਲ ਨਹੀਂ ਹੈ। ਉਹ ਹਾਈ ਕੋਰਟ ਤੋਂ ਸਟੇ ਹੋ ਚੁੱਕੇ ਆ। ਇਹ ਤੁਸੀਂ ਦੇਖ ਸਕਦੇ ਆ, ਆਹ ਸਟੇਟ ਸਕੋ ਲਿਖੀ ਹੋਈ ਹੈ, ਦੋ ਹਜ਼ਾਰ ਤੇਈ ਦੇ ਵਿੱਚ ਹੋਈ ਹੈ। ਮੋਹਨ ਸਿੰਘ ਜਿਹੜੇ ਕਾਂਗਰਸੀ ਵਰਕਰ ਹੈ ਬਲਬੀਰ ਸਿੱਧੂ ਦੇ, ਉਹਨਾਂ ਦੇ ਰਾਹੀਂ ਇਹ ਸਟੇ ਲਈ ਗਈ ਹੈ ਪਲਾਟਾਂ 'ਤੇ। ਹੁਣ ਅਸੀਂ ਇਹ ਉਲੰਘਣਾ ਪਲਾਟ ਸਟੇ ਦੀ ਨਹੀਂ ਕਰ ਸਕਦੇ, ਮਾਣਯੋਗ ਹਾਈ ਕੋਰਟ ਦੀ ਉਲੰਘਣਾ ਨਹੀਂ ਕਰ ਸਕਦੇ ਕਾਨੂੰਨਾਂ ਦੀ। ਹਾਂਜੀ,
ਫਿਰ ਬਲਬੀਰ ਸਿੱਧੂ ਵੱਲੋਂ ਇਹ ਇਲਜ਼ਾਮ ਕਿਉਂ ਹੈ ਕਿ ਇਸ ਦੇ ਵਿੱਚ ਅੜਿੱਕਾ ਮੌਜੂਦਾ ਸਰਕਾਰ ਬਣ ਰਹੀ ਹੈ?
ਇਹ ਕੁਛ ਨਹੀਂ ਹੈਗਾ ਇਹਦੇ, ਇਹਨਾਂ ਨੂੰ ਦੋ ਹਜ਼ਾਰ ਸਤਾਈ ਦਿਖ ਰਿਹਾ ਹੈਗਾ, ਇਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸਤਾਈ ਦੇਖ ਕੇ। ਇਹ ਕੁਛ ਨਾ ਕੁਛ ਨਵਾਂ ਕੱਢ ਕੇ ਲਿਆਂਦੇ ਆ, ਜਿਹੜਾ ਕਿ ਬਿਲਕੁਲ ਹੀ ਝੂਠ ਹੈ। ਝੂਠ ਦੇ ਪਲੰਦੇ ਬੰਨ ਰਹੇ ਆ ਇਹਨਾਂ ਨੇ। ਇਹਨਾਂ ਨੇ ਸਹੀ ਗੱਲ ਹੈ, ਪੁਰਾਣੇ ਸਰਪੰਚ ਸਾਹਿਬ ਨੇ ਵੀ ਕਿਹਾ ਚੁੱਕੇ ਆ ਅਵਤਾਰ ਸਿੰਘ ਵੀ ਇਹ ਤੀਜੇ ਆ ਚੌਥੇ ਨੰਬਰ ਤੇ ਚੱਲ ਰਹੇ ਆ ਸਰਵੇ ਤੇ, ਇਹ ਇਹਨਾਂ ਨੂੰ ਬਖਲਾਏ ਹੋਏ ਆ ਇਹ। ਤੇ ਜਿਹੜਾ ਮਕਾਨ ਦੀ ਗੱਲ ਕਰ ਰਹੇ ਸੀਗੇ, ਇਹ ਲੈਂਟਰ ਰੁਕਿਆ ਹੋਇਆ ਹੈਗਾ। ਇਹ ਲੈਂਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗਿਆਰਾਂ ਹਜ਼ਾਰ ਵੋਲਟੇਜ ਆ ਰਹੀ ਹੈ ਤੇ ਇਹਦੇ ਵਿਚਕਾਰ ਖੰਭਾ ਖੜਿਆ ਹੈਗਾ। ਮੇਨ ਤਾਂ ਇਹ ਕਾਰਨ ਹੈ ਵੀ ਇਹ ਮਕਾਨ ਤਾਂ ਨਹੀਂ, ਲੈਂਟਰ ਤਾਂ ਨਹੀਂ ਪਿਆ, ਇੱਥੇ ਲਾਈਨ 'ਚ ਵਿਚਕਾਰ ਹੈ।
ਪੀਐਸਪੀਸੀਐਲ ਇਜਾਜ਼ਤ ਨਹੀਂ ਦੇ ਰਿਹਾ ਹੋਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ, ਤੁਹਾਡੇ ਪਿੰਡ ਦਾ ਕੀ ਮਸਲਾ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਪਿੰਡ ਕੁਰੜੀ ਜੀ, ਮੈਂ ਨਿਰਮਲ ਸਿੰਘ ਬੋਲਦਾ ਜੀ। ਸਾਡੇ ਪਿੰਡ 'ਚ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਗੱਲ ਦੱਸਾਂਗਾ ਜੀ, ਜਿਹੜੇ ਪਲਾਟ ਹੈ ਜੀ ਮੋਹਾਲੀ ਹਲਕੇ 'ਚ ਸੱਤਰ ਪਿੰਡ ਪੈਂਦੇ ਆ ਜੀ। ਜਿਹੜੇ ਪਲਾਟ ਦਿੱਤੇ ਗਏ ਜੋ ਕੁਰੜਾ, ਕੁਰੜੀ ਤੇ ਬਰਿਆਲੀ 'ਚ ਦਿੱਤੇ ਗਏ। ਜੇ ਸਿੱਧੂ ਸਾਹਿਬ ਕਹਿੰਦੇ ਆ ਕਿ ਮੈਂ ਪਲਾਟ ਦਿੱਤੇ, ਤਾਂ ਸੱਤਰ ਪਿੰਡਾਂ 'ਚੋਂ ਤਿੰਨ ਪਿੰਡਾਂ 'ਚ ਪਲਾਟ ਦਿੱਤੇ ਗਏ, ਬਾਕੀ ਪਿੰਡਾਂ 'ਚ ਕਿਉਂ ਨਹੀਂ ਦਿੱਤੇ ਗਏ? ਜਿਹੜੇ ਪਲਾਟ ਹੈ ਜੀ, ਜੋ ਸ਼ਾਮਲਾਟ ਜ਼ਮੀਨ ਹੈ, ਇਹਦੀ ਮਾਲਕੀ ਗ੍ਰਾਮ ਪੰਚਾਇਤ ਕੋਲ ਹੁੰਦੀ ਹੈ। ਗ੍ਰਾਮ ਪੰਚਾਇਤ ਨੇ ਆਪਣੇ ਪਿੰਡ ਦੇ ਗਰੀਬ ਲੋਕਾਂ ਨੂੰ ਉਹਨਾਂ ਦੀ ਸਮੱਸਿਆਵਾਂ ਨੂੰ ਸਮਝਦੇ ਹੋਏ ਇਹ ਪਲਾਟ ਦਿੱਤੇ, ਬਾਕੀ ਪਿੰਡਾਂ 'ਚ ਕਿਉਂ ਨਹੀਂ ਦਿੱਤੇ ਗਏ? ਸਾਡੇ ਸਰਪੰਚ ਬਣੇ ਸਰਦਾਰ ਸੱਜਾ ਸਿੰਘ ਦੋ ਹਜ਼ਾਰ ਤੇਰਾਂ ਦੇ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਗਰੀਬ ਪਰਿਵਾਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇਵਾਂਗਾ। ਉਹਨਾਂ ਨੇ ਪੰਜ ਪੰਜ ਮਰਲੇ ਦੇ ਪਲਾਟ ਗਰੀਬ ਪਰਿਵਾਰਾਂ ਨੂੰ ਦਿੱਤੇ ਜੀ। ਉਹ ਤੋਂ ਬਾਅਦ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਕਾਂਗਰਸ ਪਾਰਟੀ ਦੀ ਬਣੀ ਜੀ। ਉਸ ਟਾਈਮ ਉਸ ਟਾਈਮ ਸਰਦਾਰ ਬਲਬੀਰ ਸਿੰਘ ਸਿੱਧੂ ਨੇ ਜੀ ਸਨਅਤਾਂ ਸਾਨੂੰ ਪਿੰਡ ਕੁਰੜੀ 'ਚ ਗਰੀਬ ਪਰਿਵਾਰਾਂ ਨੂੰ ਜਾ ਕੇ ਜਾਰੀ ਕੀਤੀਆਂ। ਜੋ ਕਿ ਸਨਅਤਾਂ ਹੁੰਦੀਆਂ ਉਹ ਕਿਸੇ ਤਾਂ ਮੰਨ ਕੇ ਚਲੋ ਉਹਨਾਂ ਨੂੰ ਆਪਾਂ ਕਿਸੇ ਤਾਂ ਵੀ ਲੀਗਲ ਨਹੀਂ ਸਮਝਿਆ ਜਾਂਦਾ। ਲੀਗਲ ਤਾਂ ਲੀਗਲ ਤਾਂ ਉਦੋਂ ਹੁੰਦਾ ਜਦੋਂ ਸਾਡੇ ਨਾਂ ਕਿਸੇ ਜ਼ਮੀਨ ਦਾ ਇੰਤਕਾਲ ਹੋ ਜਾਂਦਾ, ਅਸੀਂ ਉਹਦੇ ਮਾਲਕ ਉਸ ਟਾਈਮ ਬਣਦੇ ਹਾਂ। ਅੱਜ ਪਿੰਡ ਕੁਰੜੀ 'ਚ ਦੋ ਸੌ ਸੱਤਰ ਪਲਾਟ ਹੈ ਜੀ। ਦੋ ਸੌ ਸੱਤਰ 'ਚੋਂ ਤੁਸੀਂ ਮੰਨੋਗੇ ਸੱਤਰ ਪਝੱਤਰ ਬੰਦਿਆਂ ਨੇ ਉੱਥੇ ਮਕਾਨ ਬਣਾ ਲਏ ਜੀ, ਗਰੀਬ ਬੰਦੇ ਉੱਥੇ ਰਹਿਣ ਲੱਗੇ, ਪਰ ਅਫਸੋਸ ਉਹਨਾਂ ਦੀ ਮਾਲਕੀ ਨਹੀਂ ਹੈ। ਮਾਲਕੀ ਅੱਜ ਵੀ ਗ੍ਰਾਮ ਪੰਚਾਇਤ ਦੇ ਨਾਂ ਹੈ। ਜਦੋਂ ਬਲਬੀਰ ਸਿੱਧੂ ਮੰਤਰੀ ਬਣਿਆ ਜੀ, ਅਸੀਂ ਬਲਬੀਰ ਸਿੱਧੂ ਦੇ ਨਾਲ ਵੀਹ ਸਾਲ ਕੰਮ ਕੀਤਾ ਜੀ। ਉਹਨਾਂ ਨੂੰ ਰਿਕੁਐਸਟ ਕੀਤੀ ਬਾਰ-ਬਾਰ ਜਾ ਕੇ, ਸਿੱਧੂ ਸਾਹਿਬ ਇਹ ਗਰੀਬ ਪਰਿਵਾਰਾਂ ਦਾ ਕੋਈ ਮਸਲਾ ਹੱਲ ਕਰੋ, ਇਹਨਾਂ ਦਾ ਕੋਈ ਮਸਲਾ ਹੱਲ ਕਰੋ, ਇਹਨਾਂ ਨੂੰ ਇਹਨਾਂ ਨੂੰ ਇੰਤਕਾਲ ਕਰਵਾ ਕੇ ਇਹਨਾਂ ਨੂੰ ਮਾਲਕ ਬਣਵਾਓ। ਉਹ ਕਹਿੰਦੇ ਕੋਈ ਗੱਲ ਨਹੀਂ, ਕਰਦੇ ਆ ਜੀ, ਕਰਦੇ ਆ ਜੀ। ਹੋਣਾ ਕੀ ਸੀ, ਮਸਲਾ ਤਾਂ ਕੀ ਹੱਲ ਕਰਨਾ ਸੀ ਜੀ। ਦੋ ਹਜ਼ਾਰ ਇੱਕੀ ਚ ਜਦੋਂ ਦੋ ਹਜ਼ਾਰ ਬਾਈ ਆਂਦਾ ਦਿਖਿਆ, ਦੋ ਹਜ਼ਾਰ ਇੱਕੀ ਚ ਆਪਣੇ ਹੀ ਬੰਦਿਆਂ ਤੋਂ ਸਟੇ ਕਰਵਾਤੀ ਸੀ।
ਸਟੇ ਕਰਵਾਈ, ਗਰੀਬ ਪਰਿਵਾਰਾਂ ਦੇ ਢਾਲਾਂ ਪੈ ਗਈਆਂ ਜੀ। ਢਾਲਾਂ ਕਰਕੇ ਉਹਨਾਂ ਨੇ ਵਕੀਲ ਕੀਤੇ ਜੀ, ਬਹੁਤ ਕੁਝ ਹੋਇਆ, ਪਰ ਨਹੀਂ। ਉਸ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ 'ਚ ਇਲੈਕਸ਼ਨ ਹੋਈ ਜੀ ਪੰਚਾਇਤ ਦੇ, ਜੋ ਕਾਂਗਰਸ ਦੀ ਪੰਚਾਇਤ ਪਿੰਡ ਕੁਰੜੀ 'ਚ ਬਣੀ ਜੀ। ਉਹਨਾਂ ਨੇ ਵਾਅਦਾ ਕੀਤਾ ਜੀ, ਕੰਧਾਂ ਤੇ ਲਿਖ ਕੇ ਲਾਇਆ ਬਕਾਇਦਾ, ਮੇਰੇ ਕੋਲ ਉਹਨਾਂ ਦਾ ਪੋਸਟਰ ਵੀ ਹੈ। ਕਹਿੰਦੇ ਵੀ ਅਸੀਂ ਸਾਡੀ ਪੰਚਾਇਤ ਬਣਾਓ, ਅਸੀਂ ਕੇਸ ਵਾਪਸ ਕਰਾ ਕੇ ਤੁਹਾਡੇ ਇੰਤਕਾਲ ਕਰਵਾ ਕੇ ਤੁਹਾਨੂੰ ਮਾਲਕ ਬਣਾਵਾਂਗੇ। ਪਰ ਹੋਇਆ ਕਿ ਜਦੋਂ ਦੋ ਗਰੀਬ ਪਰਿਵਾਰ, ਇੱਕ ਰੇਸ਼ਮਦੀਨ ਹੈ ਜੀ ਮੁਸਲਿਮ ਭਾਈਚਾਰੇ 'ਚੋਂ, ਇੱਕ ਪਾਲਾ ਸਿੰਘ ਹੈ ਜੀ, ਉਹ ਮਕਾਨ ਬਣਾਉਣ ਲੱਗੇ, ਸਰਪੰਚ ਨੇ ਜਾ ਕੇ ਰੋਕਦੇ ਜੀ। ਕਹਿੰਦਾ ਨਹੀਂ ਜੀ, ਮੈਂ ਤੁਹਾਡੇ ਇਹ ਪਲਾਟ ਨਹੀਂ ਬਣਨ ਦੇਣੇ, ਤੇ ਸਟੇ ਹੈ।
ਕਿਹੜੇ ਸਰਪੰਚ ਨੇ ਰੋਕਿਆ?
ਨਾਰ ਸਿੰਘ ਸਰਪੰਚ ਕੁਰੜੀ ਤੋਂ ਬਣਿਆ ਜੀ, ਮੌਜੂਦਾ ਕਾਂਗਰਸੀ ਸਰਪੰਚ ਹੈ ਜੀ।
ਕਾਂਗਰਸੀ ਸਰਪੰਚ।
ਹਾਂਜੀ, ਬਲਬੀਰ ਸਿੱਧੂ ਦਾ ਖਾਸ ਹੈ ਜੀ।
ਹੂੰ
ਗੱਲ ਥਾਣੇ 'ਚ ਆਈ ਜੀ, ਥਾਣੇਦਾਰ ਸਾਹਿਬ ਕਹਿੰਦੇ ਕੀ ਮਸਲਾ? ਮਸਲਾ ਇਹ ਹੈ ਜੀ ਸਟੇ ਦਾ ਹੈ। ਉੱਥੇ ਮੋਤਬਰ ਸੱਜਣ ਇਕੱਠੇ ਹੋਏ ਜੀ, ਸਾਡੇ ਅਜੈਬਦੀਨ ਜੀ ਮੁਸਲਿਮ ਭਾਈਚਾਰੇ ਜੋ ਸਾਰੇ ਪਿੰਡ ਦੇ, ਜਿਹੜੇ ਕਹਿੰਦੇ ਸੀ ਵੀ ਤੁਸੀਂ ਵਾਅਦਾ ਕੀਤਾ ਸੀ ਨਾਰ ਸਿੰਘ ਸਰਪੰਚ, ਤੂੰ ਤੇਰੀ ਪੰਚਾਇਤ ਬਣ ਗਈ, ਤੂੰ ਕੇਸ ਵਾਪਸ ਲੈ, ਤੇਰੇ ਬੰਦੇ ਹੈ। ਕੇਸ ਵਾਪਸ ਹੋ ਗਿਆ ਤਾਂ ਖਤਮ ਹੈ ਜੀ, ਸਾਰਾ ਮੈਟਰ ਹੀ ਖਤਮ ਹੋ ਜਾਣਾ, ਇੰਤਕਾਲ ਹੋ ਜਾਣਾ, ਉਹਨਾਂ ਨੇ ਮਾਲਕ ਬਣ ਜਾਣਾ। ਉਹ ਨਾਰ ਸਿੰਘ ਉੱਥੇ ਥਾਣੇ 'ਚ ਮੁੱਕਰੀ ਗਿਆ ਜੀ, ਕਹਿੰਦਾ ਇਹ ਬੰਦੇ ਤਾਂ ਮੇਰੇ ਹੈ ਹੀ ਨਹੀਂ ਜਿਨ੍ਹਾਂ ਨੇ ਕੇਸ ਵਾਪਸ ਕੀਤਾ, ਤੇ ਨਾ ਮੈਂ ਕਿਹਾ ਜੀ। ਇਹ ਵੀ ਮੁੱਕਰ ਗਿਆ, ਕਹਿੰਦਾ ਨਾ ਮੈਂ ਕੇਸ ਵਾਪਸ ਕਰਾਉਣ ਲਈ ਕਿਹਾ ਤੇ ਨਾ ਇਹ ਮੇਰੇ ਬੰਦੇ ਹੈ, ਜਦ ਕਿ ਕੰਧਾਂ ਤੇ ਪੋਸਟਰ ਲਿਖ ਕੇ ਲਾਏ ਹੋਏ ਆ। ਸਰਪੰਚ ਬਣ ਗਿਆ ਜੀ ਉਹ। ਉਹ ਤੋਂ ਬਾਅਦ
ਤੁਹਾਡਾ ਦਾਅਵਾ ਹੈ ਕਿ ਉਹ ਬੰਦੇ ਕਾਂਗਰਸ ਦੇ ਹੈ?
ਕਾਂਗਰਸ ਦੇ ਬੰਦੇ ਆ ਜੀ।
ਕੌਣ ਨੜਿੱਕਾ ਬਣ ਰਿਹਾ ਫਿਰ?
ਬਲਬੀਰ ਸਿੱਧੂ ਜੀ। ਉਹ ਕਹਿੰਦਾ ਵੀ ਜੇ ਅੱਜ ਮੰਨ ਲਓ ਅੱਜ ਕੇਸ ਖਤਮ ਹੋ ਜਾਂਦਾ ਜੀ, ਕੇਸ ਖਤਮ ਹੋ ਜਾਂਦਾ ਜੀ, ਸਾਡੇ ਐਮਐਲਏ ਸਾਹਿਬ ਕਹਿੰਦੇ ਵੀ ਤੁਸੀਂ ਕੇਸ ਦਾ ਨਿਪਟਾਰਾ ਕਰੋ, ਮੈਂ ਤੁਹਾਨੂੰ ਮਾਲਕ ਬਣਾਉਣਾ, ਜਿਸ ਤਰ੍ਹਾਂ ਬਰਿਆਲੀ ਪਿੰਡ 'ਚ ਮਾਲਕ ਬਣਾਇਆ ਜੀ, ਤੁਹਾਡੇ ਇੰਤਕਾਲ ਕਰਵਾਉਣਾ, ਤੁਹਾਨੂੰ ਮਾਲਕ ਬਣਵਾਉਣਾ, ਤੁਸੀਂ ਆਪਣੇ ਜਿਸ ਤਰ੍ਹਾਂ ਮਰਜ਼ੀ ਰਹੋ, ਉੱਥੇ ਮਕਾਨ ਬਣਾਓ, ਜੋ ਮਰਜ਼ੀ ਕਰੋ। ਉਹ ਕਹਿੰਦੇ ਵੀ ਜੇ ਇਹ ਕੇਸ ਖਤਮ ਹੋ ਗਿਆ, ਦੋ ਮੰਨ ਲਓ ਦੋ ਹਜ਼ਾਰ ਸਤਾਈ ਤੱਕ ਐਮਐਲਏ ਕੁਲਵੰਤ ਸਿੰਘ ਨੇ ਮਕਾਨ ਪੱਕੇ ਕਰਵਾ ਦੇਣੇ ਆ, ਸਾਨੂੰ ਕਿਸੇ ਨੇ ਕੁਰੜੀ 'ਚ ਪੁੱਛਣਾ ਨਹੀਂ। ਪੁੱਛਣਾ ਤਾਂ ਵੈਸੇ ਉਹਨਾਂ ਨੂੰ ਹੁਣ ਵੀ ਕਿਸੇ ਨੇ ਨਹੀਂ, ਕਿ ਉਹ ਪੱਚੀ ਸਾਲ ਉਹਨਾਂ ਨੇ ਕੁਰੜੀ ਤੇ ਸਿਆਸਤ ਕੀਤੀ ਹੈ ਜੀ, ਬਹੁਤ ਵੋਟਾਂ ਪਾਈਆਂ ਜੀ, ਕਿ ਇਕੱਲੇ ਕੁਰੜੀ ਪਿੰਡ।
ਸਿਆਸੀ ਨਫੇ ਨੁਕਸਾਨ ਦੇ ਵਿੱਚ ਗਰੀਬਾਂ ਦਾ ਨੁਕਸਾਨ ਹੋਇਆ।
ਹਾਂਜੀ, ਗਰੀਬਾਂ ਦਾ ਨੁਕਸਾਨ ਹੋ ਗਿਆ। ਜਿਹੜੇ ਦਿਹਾੜੀਦਾਰ ਬੰਦੇ ਆ, ਬਹੁਤ ਬੰਦੇ ਦਾ ਸਰ ਇਹੋ ਜਿਹੇ ਆ ਜਿਨ੍ਹਾਂ ਨੇ ਆਪਣਾ ਗਹਿਣਾ ਗੱਟਾ, ਮਕਾਨ ਅੰਦਰ ਜੋ ਕੁਝ ਵੀ ਹੈ ਸੀ ਸਭ ਵੇਚ ਕੇ ਉਹਨਾਂ ਨੇ ਉੱਥੇ ਮਕਾਨ ਬਣਾ ਲਏ, ਪਰ ਅੱਜ ਵੀ ਉਹ ਉਹਨਾਂ ਦੇ ਮਾਲਕ ਨਹੀਂ ਹੈ। ਮਾਲਕ ਉਹਨਾਂ ਦੀ ਗ੍ਰਾਮ ਪੰਚਾਇਤ ਹੈ। ਜੇ ਉਹਨਾਂ ਦਾ ਕੋਈ ਹੱਲ ਨਾ ਹੋਇਆ, ਸਾਡਾ ਪਿੰਡ ਕੁਰੜੀ ਐਟਰੋਪੋਲਿਸ 'ਚ ਆਉਂਦਾ ਜੀ, ਕੱਲ੍ਹ ਨੂੰ ਕੋਈ ਗਮਾਡਾ ਉੱਥੇ ਪੁੱਡਾ ਜਾ ਕੇ ਕਬਜ਼ਾ ਕਰਦਾ, ਉਹਨਾਂ ਦਾ ਕਿੰਨਾ ਨੁਕਸਾਨ ਹੈ ਜੀ, ਕਿੱਥੇ ਜਾਣਗੇ ਉਹ ਗਰੀਬ ਪਰਿਵਾਰ? ਇਹ ਸਰਾਸਰ ਸਾਰੀ ਗੰਦੀ ਰਾਜਨੀਤੀ ਹੋ ਰਹੀ ਹੈ ਜੀ। ਅਸੀਂ ਤਾਂ ਕਹਿੰਦੇ ਆ ਵੀ ਬਲਬੀਰ ਸਿੱਧੂ ਕੇਸ ਵਾਪਸ ਕਰਵਾਵੇ ਜੀ, ਅਸੀਂ ਉਹਨਾਂ ਦਾ ਵੀ ਸਨਮਾਨ ਕਰਦੇ ਹਾਂ। ਸਾਡਾ ਐਮਐਲਏ ਸਾਹਿਬ ਕਹਿੰਦੇ ਆ ਵੀ ਆਓ ਸਾਡੇ ਕੋਲ, ਅਸੀਂ ਤੁਹਾਡਾ ਇੰਤਕਾਲ ਕਰਵਾਉਂਦੇ ਹਾਂ, ਅਸੀਂ ਇਹਨਾਂ ਦਾ ਵੀ ਸਨਮਾਨ ਕਰਦੇ ਹਾਂ। ਚੰਗੇ ਕੰਮ ਦੀ ਚੰਗੀ ਉਹ ਸ਼ਲਾਘਾ ਕਰਾਂਗੇ ਜੀ, ਗੰਦੇ ਕੰਮ ਨੂੰ ਅਸੀਂ ਗੰਦਾ ਹੀ ਕਹਾਂਗੇ। ਮਾੜਾ ਕੰਮ ਨਾ ਕਰੋ, ਗਰੀਬਾਂ ਦੀ ਸਿਆਸਤ ਨਾ ਕਰੋ। ਜੇ ਉਹਨਾਂ ਨੂੰ ਪਲਾਟ ਦਿੱਤੇ ਹੈ, ਉਹਨਾਂ ਨੂੰ ਮਾਲਕਾਨਾ ਹੱਕ ਵੀ ਦਿਓ, ਉਹਨਾਂ ਦੇ ਇੰਤਕਾਲ ਵੀ ਕਰਵਾਓ। ਇੰਨਾ ਹੀ ਕਹਿੰਦੇ ਹੋਏ ਇਜਾਜ਼ਤ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਐਮਐਲਏ ਸਾਹਿਬ ਨੇ ਇੱਥੇ ਤੱਕ ਵੀ ਕਿਹਾ ਹੋਇਆ ਸਾਨੂੰ ਵੀ ਜਦੋਂ ਪਲਾਟ ਇਹਨਾਂ ਦੇ ਇੰਤਕਾਲ ਚੜ੍ਹ ਜਾਣਗੇ, ਮਨਜ਼ੂਰ ਹੋ ਜਾਣਗੇ ਪਲਾਟ, ਅਸੀਂ ਜਿੱਦਾਂ ਮੇਰੇ ਪਿੰਡ 'ਚ ਪਹਿਲਾਂ ਵੀ ਦੋ ਤਿੰਨ ਮਕਾਨ ਬਣਾ ਕੇ ਦਿੱਤੇ ਆ ਉਹਨਾਂ ਨੇ ਆਪਣੇ ਕੋਲੋਂ, ਤੇ ਇਹ ਵੀ ਪਲਾਟਾਂ ਦੇ ਵਿੱਚ ਵੀ, ਹਾਂ, ਪਰਸਨਲ ਖਰਚੇ 'ਚੋਂ, ਹਾਂ ਜੀ, ਹਾਂਜੀ, ਐਮਐਲਏ ਸਾਹਿਬ ਨੇ ਜੋ ਦਿੱਤੇ ਆ, ਉਹ ਕਹਿੰਦੇ ਅਸੀਂ ਪਲਾਟਾਂ ਦੇ ਵਿੱਚ ਵੀ ਬਣਾ ਕੇ ਦੇਵਾਂਗੇ।
ਪਰਸਨਲ ਖਰਚੇ ਚੋਂ ਐਮਐਲਏ ਕੁਲਵੰਤ ਸਿੰਘ ਹੋਰਾਂ ਨੇ ਖੁਦ ਬਣਾ ਦੇਣਗੇ।
ਬਿਲਕੁਲ ਬਿਲਕੁਲ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜਿਵੇਂ ਮੈਂ ਸ਼ੁਰੂ 'ਚ ਕਿਹਾ ਸੀ ਕਿ ਸੱਚ ਬਿਲਕੁਲ ਸਾਹਮਣੇ ਇਸ ਗੱਲ ਦਾ ਆਇਆ ਕਿ ਹੁਣ ਪਿੰਡਾਂ ਦੇ ਨੁਮਾਇੰਦੇ ਪਹੁੰਚੇ ਹੈ, ਉਹ ਇਹ ਕਹਿ ਰਿਹਾ ਹੈ ਕਿ ਅੜਿੱਕਾ ਅਸਲ ਦੇ ਵਿੱਚ ਮੌਜੂਦਾ ਵਿਧਾਇਕ ਨਹੀਂ, ਸਗੋਂ ਸਾਬਕਾ ਵਿਧਾਇਕ ਬਣ ਰਿਹਾ, ਜਿਹੜੇ ਸਾਬਕਾ ਮੰਤਰੀ ਵੀ ਬਲਬੀਰ ਸਿੱਧੂ ਆ। ਕਹਿੰਦੇ ਕਿ ਉਹਨਾਂ ਦੇ ਬੰਦੇ ਹੈ, ਉਹਨਾਂ ਨੇ ਆਪਣੇ ਬੰਦਿਆਂ ਤੋਂ ਸਟੇ ਕਰਵਾਤਾ। ਹੁਣ ਇਸ ਗੱਲ ਕਰਕੇ ਨਹੀਂ ਉਹ ਸਟੇ ਵਾਪਸ ਹੋ ਰਿਹਾ ਕਿ ਜੇਕਰ ਇਸ ਸਰਕਾਰ ਦੇ ਵਿੱਚ ਬਣ ਜਾਂਦਾ, ਜਾਣੀ ਐਮਐਲਏ ਕੁਲਵੰਤ ਸਿੰਘ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਜੇਕਰ ਇਹ ਕੰਮ ਹੋ ਜਾਂਦਾ ਤਾਂ ਉਹਨਾਂ ਨੂੰ ਸਿਆਸੀ ਤੌਰ ਤੇ ਨੁਕਸਾਨ ਹੋਊਗਾ। ਤਾਂ ਸਿੱਧੇ ਤੌਰ ਤੇ ਸਿਆਸੀ ਤੌਰ ਤੇ ਨੁਕਸਾਨ ਕਿਸੇ ਦਾ ਹੋਵੇ ਨਾ ਹੋਵੇ, ਫਿਲਹਾਲ ਉਸ ਪਿੰਡ ਦੇ ਵਿੱਚ ਵਸਦੇ ਉੱਥੋਂ ਦੇ ਮੂਲ ਨਿਵਾਸੀ ਗਰੀਬ ਲੋਕਾਂ ਦਾ ਹੋ ਰਿਹਾ, ਜਿਨ੍ਹਾਂ ਲਈ ਇਹ ਸਿਆਸਤ ਜਿਹੜੀ ਹੈ ਇਸ ਵੇਲੇ ਅੜਿੱਕਾ ਬਣੀ ਹੋਈ ਹੈ। ਆਪਣੇ ਸਹਿਯੋਗੀ ਰਾਜਵਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ unmute ਮੋਹਾਲੀ।